ਸਨਸਨੀਖੇਜ਼ ਕਹਾਣੀ ਨੂੰ ਬਿਆਨਦਾ ਹੋਇਆ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ ਦੂਜਾ ਭਾਗ ਸੁਣ ਰਹੇ ਹੋ। ਕਬੀਲਦਾਰੀ ਭਾਵੇਂ ਖੌਜਲੀ ਹੋਈ ਸੀ, ਪਰ ਅੜਦੀ ਨਹੀਂ ਸੀ। ਬੀਬਾ ਦੀ ਮਾਂ ਹੱਥ ਬੰਨ੍ਹ ਕੇ ਕਬੀਲਦਾਰੀ ਤੋਰਦੀ। ਇੱਕ ਚੰਗੀ ਮੱਝ ਰੱਖਦੀ, ਦੋਹੀਂ ਵੇਲੀਂ ਕਿੱਲੋ ਡੇਢ ਕਿੱਲੋ ਦੁੱਧ ਨਾਲ ਸਾਰਦੀ, ਬਾਕੀ ਦਾ ਦੋਧੀ ਨੂੰ ਪਾਉਂਦੀ। ਚੁੱਲ੍ਹੇ ਦਾ ਖਰਚ ਬਾਹਰੋਂ ਤੁਰੀ ਜਾਂਦਾ। ਕੁੜੀਆਂ ਵੀ ਕੰਮ 'ਚ ਹੱਥ ਵਟਾਉਂਦੀਆਂ, ਪੜ੍ਹੀ ਵੀ ਜਾਂਦੀਆਂ। ਆਪ ਉਹ ਤਾਣੀ ਤੰਦ ਵੀ ਕਰਦੀ। ਬੀਬਾ ਦੇ ਪਿਓ ਨੂੰ ਸਾਹ ਦੀ ਬਿਮਾਰੀ ਸੀ। ਚੜ੍ਹਦੇ ਉਤਰਦੇ ਸਿਆਲ ਅੱਧੀ ਰਾਤ ਸਾਹ ਉੱਠਦਾ। ਪਹਿਲਾਂ ਪਹਿਲਾਂ ਪਿੰਡ ਦੇ RMP doctor ਤੋਂ ਸਾਹ ਉੱਠੇ ਤੋਂ ਟੀਕਾ ਲਗਵਾਉਂਦੇ। ਸਾਹ ਟਿਕਾਉਣ ਦੀਆਂ ਉਹ ਗੋਲੀਆਂ ਵੀ ਦਿੰਦਾ। ਗੋਲੀਆਂ ਸਖਤ ਹੁੰਦੀਆਂ, ਦਿਨ ਚੜ੍ਹੇ ਤੱਕ ਘੂਕੀ 'ਚ ਪਿਆ ਰਹਿੰਦਾ। ਇੱਕ ਦਿਨ ਬੀਬਾ ਦੀ ਮਾਂ ਡੇਰੇ ਗਈ ਅਤੇ ਬਾਬਿਆਂ ਨੂੰ ਉਹਦੇ ਸਾਹ ਬਾਰੇ ਦੱਸਿਆ। ਬਾਬੇ ਵਧੀਆ ਵੈਦ ਸਨ, ਦੂਰੋਂ ਦੂਰੋਂ ਮਰੀਜ਼ ਆਉਂਦੇ। ਬਿਮਾਰੀ ਸਮਝ ਕੇ ਉਹਨਾਂ ਨੇ ਕਿਹਾ, ਸਾਹ ਦੀ ਬਿਮਾਰੀ ਵਾਲੇ ਬੰਦੇ ਲਈ ਹਵਾਦਾਰ ਬੈਠਕ ਚਾਹੀਦੀ ਹੈ, ਜਿਸ 'ਚ ਇੱਕ ਪਾਸਿਓਂ ਹਵਾ ਆ ਕੇ ਦੂਜੇ ਪਾਸਿਓਂ ਲੰਘਦੀ ਹੋਵੇ। ਉਹ ਤੁਹਾਡੇ ਹੈ ਨਹੀਂ। ਤੁਹਾਡੇ ਮਗਰਲੇ ਪਾਸੇ ਕਮਰੇ ਬਣੇ ਹੋਏ ਨੇ, ਰਾਹ 'ਤੇ ਬੈਠਕ ਪਾਓ। ਇੱਕ ਬਾਹਰ ਤੇ ਤਾਕੀ ਬਾਹਰ ਵਾਲੇ ਪਾਸੇ ਰੱਖੋ, ਐਂ ਈ ਵਿਹੜੇ 'ਚ। ਬਾਬਿਆਂ ਦੀ ਗੱਲ ਸੁਣ ਕੇ ਉਹ ਸਹਿਮ ਗਈ, ਜਿਵੇਂ ਪੱਥਰ ਦੀ ਮੂਰਤ ਹੋਵੇ। ਉਤਲਾ ਸਾਹ ਉੱਤੇ ਤੇ ਹੇਠਲਾ ਹੇਠਾਂ ਰਹਿ ਗਿਆ। ਜਦੋਂ ਉਹ ਖਾਸਾ ਚਿਰ ਨਾ ਬੋਲੀ ਤਾਂ ਉਹ ਚੁੱਪ ਤੋੜਦੇ ਹੋਏ ਬੋਲੇ, ਬੈਠਕ ਪਾਉਣ ਬਾਰੇ ਤੁਸੀਂ ਫਿਰ ਸੋਚ ਲਿਓ। ਅਜੇ ਐਂ ਕਰੋ, ਕਿਸੇ ਫੌਜੀ ਤੋਂ ਬਰਾਂਡੀ ਦੀ ਬੋਤਲ ਮੰਗਵਾ ਲਓ। ਆਥਣੇ ਰੋਟੀ ਤੋਂ ਪਹਿਲਾਂ 3-4 ਚਮਚੇ ਗਰਮ ਪਾਣੀ 'ਚ ਪਾ ਕੇ ਦਿਆ ਕਰੋ। ਉਹਨੂੰ ਪੀਣ ਤੋਂ ਪਹਿਲਾਂ ਮੂੰਹ ਤੇ ਨੱਕ ਨਾਲ ਸੁੰਘੇ ਵੀ। ਰਾਤ ਨੂੰ ਸਾਹ ਨਹੀਂ ਉੱਠਣਾ, ਟਿਕਿਆ ਰਿਹਾ ਕਰੂ। ਧੂੜ ਤੋਂ ਵੀ ਬਚਤ ਰੱਖੇ। ਘਰੇ ਜੇ ਸੰਭਰਨਾ ਹੋਵੇ ਤਾਂ ਪਾਣੀ ਛਿੜਕ ਕੇ ਸੰਭਰੋ। ਗਲੀ 'ਚ ਕੋਈ ਸੰਭਰਦਾ ਹੋਵੇ ਤਾਂ ਮੂੰਹ ਬੰਨ੍ਹ ਕੇ ਲੰਘੇ। ਉਹਨਾਂ ਨੇ ਸਵੇਰੇ ਸ਼ਾਮ ਲੈਣ ਲਈ ਪੁੜੀਆਂ ਵੀ ਦੇ ਦਿੱਤੀਆਂ। ਬਰਾਂਡੀ ਦੀ ਬੋਤਲ 20 ਦਿਨ ਚੱਲੀ। ਠੰਡ ਦੇ ਦਿਨ ਸਨ, ਸਾਹ ਉੱਠਣੋਂ ਹਟ ਗਿਆ। ਹੋਰ ਮੰਗਵਾਈ ਤਾਂ ਬੀਰਵਾਲ ਫੌਜੀ ਨੇ ਪਹਿਲਾਂ ਨਾਲੋਂ 20 ਰੁਪਏ ਵੱਧ ਲਏ। ਕਹਿੰਦਾ, ਮਹਿੰਗੀ ਹੋ ਗਈ। ਬੀਬਾ ਦੀ ਮਾਂ ਨੂੰ ਫੌਜੀ ਦੇ ਲਾਲਚੀ ਸੁਭਾਅ ਦਾ ਪਤਾ ਸੀ। ਬੀਬਾ ਦੀ ਮਾਂ ਨੇ ਫੌਜੀ ਦੇ ਲਾਲਚੀ ਸੁਭਾਅ ਬਾਰੇ ਦੱਸਿਆ। ਉਹ ਕਹਿੰਦੇ, ਕੋਈ ਨਾ, ਤੁਸੀਂ ਐਤਕੀ ਸਿਆਲ ਔਖੇ ਸੌਖੇ ਕੱਢੋ, ਗਾਹਾਂ ਨੂੰ ਮੈਂ ਕਰੂੰ ਕੋਈ ਹੱਲ। ਅਗਲੀ ਵਾਰ ਉਹ ਪੁੜੀਆਂ ਲੈਣ ਗਈ ਤਾਂ ਬਾਬਿਆਂ ਨੇ ਆਸਾ-ਪਾਸਾ ਵੇਖ ਕੇ ਮੁੱਠੀ 'ਚ ਮਰੋੜੇ ਹੋਏ ਪੈਸੇ ਉਹਦੇ ਹੱਥ 'ਚ ਦੇ ਦਿੱਤੇ। ਦਵਾਈ ਦੇ ਪੈਸੇ ਪਹਿਲਾਂ ਹੀ ਨਹੀਂ ਸੀ ਲੈਂਦੇ।
ਘਰੇ ਆ ਕੇ ਉਹਨੇ ਮਰੋੜੇ ਹੋਏ ਪੈਸੇ ਸਿੱਧੇ ਕੀਤੇ। ਉਹ ਖਾਸੇ ਸਨ ਜਿਹੜੇ ਉਸਨੇ ਅੱਡ ਸਾਂਭ ਕੇ ਰੱਖ ਦਿੱਤੇ। ਘਰ ਦਾ ਕੰਮ ਠੇਕੇ ਦੇ ਪੈਸਿਆਂ ਨਾਲ ਚੱਲੀ ਜਾਂਦਾ ਸੀ। ਸੰਤਾਂ ਦੇ ਮਰੋੜੇ ਹੋਏ ਪੈਸਿਆਂ ਨੇ ਡੇਰੇ ਦਾ ਰਾਹ ਘਰ ਤੱਕ ਬਣਾ ਲਿਆ, ਜਿਸ ਰਾਹੀਂ ਬੀਬਾ ਦੀ ਮਾਂ ਬੇਫਿਕਰ ਹੋ ਕੇ ਆਉਣ ਜਾਣ ਲੱਗ ਪਈ। ਬੀਬਾ ਕਾ ਘਰ ਡੇਰੇ ਤੋਂ ਖਾਸੀ ਦੂਰ ਪੈਂਦਾ ਸੀ, ਪਰ ਸੀ ਡੇਰੇ ਦੇ ਪਿਛਲੇ ਪਾਸੇ। ਡੇਰੇ ਵਿੱਚੋਂ ਕਈ ਗਲੀਆਂ ਘੁੰਮ ਕੇ ਘਰੇ ਆਉਣਾ ਪੈਂਦਾ। ਡੇਰੇ ਦੇ ਨੀਵੇਂ ਜਿਹੇ ਚੁਬਾਰੇ ਦੀ ਮਗਰਲੀ ਕੰਧ ਉਹਨਾਂ ਦੇ ਕੋਠੇ ਨਾਲ ਲੱਗਦੀ ਸੀ। ਚੁਬਾਰੇ ਤੋਂ ਲੱਕੜ ਦੀ ਪੌੜੀ ਉਹਨਾਂ ਦੇ ਕੋਠੇ ਤੇ ਲੱਗਣ ਲੱਗ ਪਈ ਸੀ। ਵਰਤ ਕੇ ਖਿੱਚ ਲਈ ਜਾਂਦੀ। ਪੌੜੀ ਲੱਗਦੀ ਹਨੇਰੀ ਰਾਤ 'ਚ, ਜੱਗ ਦੀਆਂ ਨਜ਼ਰਾਂ ਤੋਂ ਓਹਲੇ, ਜਦੋਂ ਸਾਰਾ ਜੀ ਜੰਤ ਸੁੱਤਾ ਹੁੰਦਾ। ਇੱਕ ਦਿਨ ਬੀਬਾ ਦੀ ਮਾਂ ਨੇ ਬਾਬਿਆਂ ਨੂੰ ਆਪਣੇ ਘਰੇ ਪੁੱਤ ਹੋਣ ਦੀ ਅਰਦਾਸ ਕਰਨ ਬਾਰੇ ਕਿਹਾ। ਬਾਬਿਆਂ ਦੇ ਕਹੇ ਤੋਂ ਉਸ ਨੇ ਅੰਤਰ ਧਿਆਨ ਹੋ ਕੇ ਇੱਕ ਲੱਤ ਤੇ ਖੜ੍ਹ ਕੇ ਪਾਠ ਵੀ ਸੁੱਖ ਲਿਆ। ਅਰਦਾਸ ਕਰਾਉਣ ਪਿੱਛੋਂ ਉਹ ਵੱਡੇ ਤੜਕੇ ਸਤਿਨਾਮ ਵਾਹਿਗੁਰੂ ਕਰਦੀ ਡੇਰੇ ਜਾਂਦੀ ਤਾਂ ਕਿ ਲੋਕਾਂ ਨੂੰ ਸੁਣ ਸਕੇ। ਇਹ ਉਸ ਨੂੰ ਬਾਬਿਆਂ ਨੇ ਹੀ ਕਿਹਾ ਸੀ। ਡੇਰੇ ਜਾ ਕੇ ਉਹ ਧੁੰਦਾਂ 'ਚ ਵੀ ਠੰਡੇ ਪਾਣੀ ਨਾਲ ਬੌਕਰ ਮਾਰ-ਮਾਰ ਕੇ ਸਮਾਧਾਂ ਧੋਂਦੀ। ਆਂਢ ਗੁਆਂਢ 'ਚ ਇਹ ਵੀ ਦੱਸਦੀ ਕਿ ਕਈ ਵਾਰ ਉਹਨੂੰ ਵੱਡੇ ਸੰਤ ਸੁਪਨੇ 'ਚ ਵੀ ਦਿਖਾਈ ਦਿੰਦੇ ਨੇ। ਅਗਲੇ ਸਾਲ ਬੀਬਾ ਦੀ ਮਾਂ ਤੇ ਡੇਰੇ ਦੀ ਕਿਰਪਾ ਹੋ ਗਈ। ਉਹਨਾਂ ਦੇ ਘਰ ਦੀ ਜੜ ਲੱਗ ਗਈ। ਉਹਨਾਂ ਨੇ ਪਾਠ ਵੀ ਕਰਵਾਇਆ ਤੇ ਸਾਰੀਆਂ ਰਿਸ਼ਤੇਦਾਰੀਆਂ ਵੀ ਸੱਦੀਆਂ। ਖਾਸਾ ਵੱਡਾ ਢਮਢਮਾ ਰਚਿਆ। ਲੋਕ ਵੇਖ ਕੇ ਹੈਰਾਨ ਰਹਿ ਗਏ, ਪਰ ਪਿੰਡ ਦੇ ਕਾਢੂ ਹੈਰਾਨ ਨਹੀਂ ਸੀ ਹੋਏ। ਉਹਨਾਂ ਨੂੰ ਹਨੇਰੇ 'ਚ ਵੀ ਦਿਸਦਾ ਸੀ। ਦਿਸਦਾ ਬੀਬਾ ਦੇ ਪਿਓ ਨੂੰ ਵੀ ਸੀ। ਡੇਰੇ ਦੇ ਰਾਹ 'ਚੋਂ ਕਈ ਵਾਰ ਉਹਨੇ ਚਾਹ ਪੱਤੀ ਤੇ ਖੰਡ ਦੇ ਭਰੇ ਹੋਏ ਝੋਲੇ ਵੀ ਵੇਖੇ ਸਨ। ਕੋਠੇ ਤੇ ਲੱਗਦੀ ਪੌੜੀ ਦਾ ਖੜਾਕ ਵੀ ਸੁਣਿਆ ਸੀ, ਪਰ ਉਹ ਬੇਵੱਸ ਸੀ, ਬੋਲਣ ਜੋਗਰਾ ਨਹੀਂ ਸੀ। ਉਹ ਬੀਰਵਾਲ ਫੌਜੀ ਤੋਂ ਲਈਆਂ ਬਰਾਂਡੀ ਦੀਆਂ ਬੋਤਲਾਂ ਦੀ ਗੱਲ ਵੀ ਕਿਸੇ ਕੋਲ ਨਹੀਂ ਸੀ ਕਰਦਾ। ਬੀਰਵਾਲ ਆਪ ਵੀ ਨਹੀਂ ਸੀ ਦੱਸਦਾ। ਉਹ ਕੰਟੀਨ 'ਚੋਂ ਡੇਢੇ ਰੇਟ ਤੇ ਬਰਾਂਡੀ ਦੀ ਬੋਤਲ ਵੇਚਦਾ ਸੀ। ਬੀਬਾ ਦੇ ਪਿਓ ਨੂੰ ਠੀਕ ਹੋਇਆ ਵੇਖ ਕੇ ਉਹਨੇ ਆਪ ਵੀ ਕਈ ਸਾਹ ਦੇ ਮਰੀਜ਼ਾਂ ਨੂੰ ਬਰਾਂਡੀ ਦੀਆਂ ਬੋਤਲਾਂ ਲਿਆ ਕੇ ਦਿੱਤੀਆਂ ਸਨ। ਇੱਕ ਕਾਰਡ ਉਹਦਾ ਆਪਣਾ ਸੀ, ਦੋ ਤਿੰਨ ਕਾਰਡ ਉਹਨੇ ਟੁੱਟੀਆਂ ਕਬੀਲਦਾਰੀਆਂ ਵਾਲੇ ਫੌਜੀਆਂ ਤੋਂ ਲੈ ਰੱਖੇ ਸਨ। ਉਹਨਾਂ ਨੂੰ ਉਹ ਇੱਕ ਇੱਕ ਸਸਤੀ ਜਿਹੀ ਰੰਮ ਦੀ ਬੋਤਲ ਮੁਫਤ ਦੇ ਦਿੰਦਾ, ਇੱਕ ਇੱਕ ਨਹਾਉਣ ਵਾਲੀ ਸਾਬਣ। ਬੀਬਾ ਦੀ ਪਿੰਡ 'ਚ ਪੈਠ ਬਣ ਗਈ ਸੀ। ਕਦਰ ਦਿਨੋਂ ਦਿਨ ਵਧ ਰਹੀ ਸੀ। ਉਹ ਆਪਣੇ ਗੇਰੂ ਰੰਗੇ ਕੁੜਤੇ ਪਜਾਮੇ ਇੱਕ ਦਰਜੀਆਂ ਦੀ ਬਹੂ ਤੋਂ ਸਵਾਉਂਦੀ ਸੀ। ਉਹ ਬੜੀ ਤੇਜ਼ ਸੀ। ਉਮਰ 50 ਦੇ ਨੇੜੇ ਤੇੜੇ। ਪਿੰਡ ਦੀਆਂ ਬੁੜੀਆਂ ਦੇ ਕੰਨ ਕੁਤਰਦੀ ਹੋਣ ਕਰਕੇ ਉਹਦਾ ਨਾਂ ਇੰਦਰਾ ਗਾਂਧੀ ਟਿਕ ਗਿਆ ਸੀ। ਇੰਦਰਾ ਗਾਂਧੀ ਦੇ ਸਮੇਂ 'ਚ ਜਿਹੜੀ ਔਰਤ ਤੇਜ਼ ਤਰਾਰ ਹੁੰਦੀ ਸੀ, ਉਹਦਾ ਨਾਂ ਪਿੰਡ ਵਾਲੇ ਇੰਦਰਾ ਗਾਂਧੀ ਲੈਣ ਲੱਗ ਪੈਂਦੇ। ਦਰਜੀਆਂ ਦੀ ਬਹੂ ਦੇ ਘਰ ਵਾਲਾ।
ਬੰਦਿਆਂ ਦੇ ਸਿੱਧ ਪੱਧਰੇ ਕੱਪੜੇ ਸਿਉਂਦਾ। ਉਹ ਚੰਗੇ ਘਰਾਂ ਦਾ ਕੰਮ ਵੀ ਕਰਦੀ। ਬੀਬਾ ਉਹਦੇ ਚੰਗੇ ਘਰਾਂ 'ਚ ਆ ਗਈ ਸੀ। 3-4 ਮਹੀਨਿਆਂ ਪਿੱਛੋਂ ਉਹ ਨਵਾਂ ਕੁੜਤਾ ਪਜਾਮਾ ਸਵਾਉਂਦੀ। ਪਹਿਲਾਂ ਪਹਿਲਾਂ ਉਹ ਬੀਬਾ ਦੇ ਕੱਪੜੇ ਪ੍ਰੈਸ ਵੀ ਕਰਦੀ ਸੀ। ਹੁਣ ਬੀਬਾ ਨੇ ਪ੍ਰੈਸ ਲਿਆ ਕੇ ਆਪਣੀਆਂ ਭੈਣਾਂ ਪ੍ਰੈਸ ਕਰਨ ਲਾ ਲਈਆਂ ਸਨ। ਉਹ ਵੀ ਪ੍ਰੈਸ ਕੀਤੇ ਕੱਪੜੇ ਪਾ ਕੇ ਸਕੂਲ ਜਾਂਦੀਆਂ। ਦਰਜੀਆਂ ਦੀ ਬਹੂ ਹਰ ਵਾਰ ਉਹਦਾ ਨਵਾਂ ਨਾਪ ਲੈਂਦੀ। ਅੱਖ ਨਾਲ ਹੀ ਉਹ ਔਰਤ ਦਾ ਮੋਟਾ ਪਤਲਾ ਹੋਣਾ ਭਾਂਪ ਲੈਂਦੀ। ਜਦੋਂ ਉਹ ਉਹਦਾ ਨਾਪ ਲੈਂਦੀ, ਹਰ ਵਾਰ ਉਹ ਅੱਧਾ ਪੌਣਾ ਇੰਚ ਰਿਸਕੀ ਹੁੰਦੀ। ਭਾਵੇਂ ਉਹ ਉਹਦਾ ਬੰਦਿਆਂ ਵਾਲਾ ਕਮੀਜ਼ ਬਣਾਉਂਦੀ ਸੀ, ਪਰ ਨਾਪ ਉੱਪਰੋਂ ਔਰਤਾਂ ਵਾਂਗ ਲੈਂਦੀ ਤਾਂ ਕਿ ਜਾਣ ਸਕੇ ਕਿ ਉੱਤੋਂ ਕਮੀਜ਼ ਕਿੰਨਾ ਖੁੱਲ੍ਹਾ ਰੱਖਣਾ ਹੈ। ਉਹ ਨਾਪ ਲੈਣ ਵੇਲੇ ਫੀਤਾ ਕੱਸ ਕੇ ਦੇਖਦੀ, ਨਹੁੰ ਭਰ ਵੀ ਫੀਤਾ ਹੇਠਾਂ ਨਾ ਖੁੱਭਦਾ। ਉਹ ਫੀਤਾ ਕੱਸ ਕੇ ਤਾਂ ਦੇਖਦੀ ਤਾਂ ਕਿ ਜਾਣ ਸਕੇ ਉਹ ਤਿਲਕੀ ਹੈ ਜਾਂ ਨਹੀਂ। ਕੁੜੀਆਂ ਦਾ ਨਾਪ ਲੈਣ ਸਾਰ ਉਹ ਸਭ ਕੁਝ ਬੁੱਝ ਲੈਂਦੀ ਸੀ, ਪਰ ਬੀਬਾ ਹਰ ਵਾਰ ਉਹਨੂੰ ਪਾਏ ਬਾਣੇ ਵਾਂਗ ਖਰੀ ਲੱਗਦੀ। ਉਹਦੇ ਮਨ 'ਚ ਉਸ ਦਾ ਪਹਿਲਾਂ ਬਣਿਆ ਥਾਂ ਬਰਕਰਾਰ ਰਹਿੰਦਾ। ਬੀਬਾ ਬਾਬੇ ਦੇ ਨੇੜੇ ਰਹਿਣ ਕਾਰਨ ਵੈਦਗੀ 'ਚ ਵੀ ਰੁਚੀ ਲੈਣ ਲੱਗ ਪਈ ਸੀ। ਵੇਲੇ ਵੇਲੇ ਵੈਦਗੀ ਦੇ ਗ੍ਰੰਥ ਪੜ੍ਹਦੀ, ਨੁਸਖਿਆਂ ਦੀ ਥਾਹ ਪਾਉਂਦੀ। ਔਰਤਾਂ ਦੀਆਂ ਬਿਮਾਰੀਆਂ ਬਾਰੇ ਉਹਨੂੰ ਪਤਾ ਲੱਗਣ ਲੱਗ ਪਿਆ ਸੀ। ਦੇਸੀ ਦਵਾਈਆਂ ਦੇ ਨਾਲ ਨਾਲ ਬਾਬੇ ਅੰਗਰੇਜ਼ੀ ਦਵਾਈਆਂ ਵੀ ਵਰਤਦੇ, ਜਿਹੜੀਆਂ ਚੀਨੀ ਦੇ ਛੋਟੇ ਜਿਹੇ ਮਾਮ ਜਿਸਤੇ 'ਚ ਕੁੱਟ ਕੇ ਪੁੜੀਆਂ ਬਣਾ ਕੇ ਦਿੰਦੇ। ਉਹਨਾਂ ਬਾਰੇ ਵੀ ਉਹਨੂੰ ਪਤਾ ਲੱਗਦਾ ਜਾ ਰਿਹਾ ਸੀ। ਕਈ ਵਾਰੀ ਬਾਬੇ ਪਏ ਹੁੰਦੇ, ਉਹ ਨਿੱਕੇ ਮੋਟੇ ਮਰੀਜ਼ਾਂ ਨੂੰ ਆਪ ਹੀ ਦਵਾਈ ਦੇ ਦਿੰਦੀ। ਔਰਤਾਂ ਤੇ ਕੁੜੀਆਂ ਦੀ ਨਬਜ਼ ਵੀ ਉਹ ਵੇਖਣ ਲੱਗ ਪਈ ਸੀ। ਦਵਾਈਆਂ ਵਾਲਿਆਂ ਤੋਂ ਪੈਸੇ ਲੈ ਕੇ ਉਹ ਮੇਜ਼ ਦੇ ਦਰਾਜ 'ਚ ਰੱਖ ਦਿੰਦੀ। ਬਾਬਿਆਂ ਨੂੰ ਜਦੋਂ ਪੈਸੇ ਫੜਾਉਂਦੀ, ਉਹ ਕਹਿੰਦੇ, ਰੱਖ ਲੈ ਬੀਬਾ, ਕਈ ਵਾਰ ਘਰੇ ਲੋੜ ਪੈ ਜਾਂਦੀ ਹੈ। ਕਈ ਵਾਰ ਪੰਜਵੇਂ ਦਸਵੇਂ ਦਿਨ ਉਹ ਆਪ ਹੀ 500-700 ਉਹਨੂੰ ਦੇ ਦਿੰਦੇ। ਬੀਬਾ ਨੂੰ ਕਈ ਵਾਰ ਦਵਾਈਆਂ ਜਾਂ ਡੇਰੇ ਦੀ ਹੋਰ ਚੀਜ਼ ਲੈਣ ਲਈ ਸ਼ਹਿਰ ਜਾਣਾ ਪੈਂਦਾ। ਸਾਈਕਲ ਉਹ ਸਕੂਲ ਵੇਲੇ ਹੀ ਚਲਾਉਣ ਲੱਗ ਪਈ ਸੀ, ਫੇਰ ਮੋਟਰਸਾਈਕਲ ਵੀ ਚਲਾਉਣ ਲੱਗ ਪਈ ਸੀ, ਪਰ ਬਾਬੇ ਭਾਰੀ ਹੋਣ ਕਰਕੇ ਮੋਟਰਸਾਈਕਲ 'ਤੇ ਬੈਠ ਨਹੀਂ ਸੀ ਸਕਦੇ। ਇਸ ਲਈ ਉਹਨਾਂ ਨੂੰ ਪੁਰਾਣੀ ਮਰੂਤੀ ਕਾਰ ਲੈ ਲਈ ਸੀ। ਬੀਬਾ 5-7 ਦਿਨਾਂ 'ਚ ਉਹ ਵੀ ਸਿੱਖ ਗਈ। ਅਕਲ ਉਹਦੀ ਤੇਜ਼ ਸੀ, ਦੱਸੀ ਗੱਲ ਭੁੱਲਦੀ ਨਹੀਂ ਸੀ। ਚੰਗੀ ਗੱਲ ਸੋਨਾ ਸਮਝ ਕੇ ਪੱਲੇ ਬੰਨ੍ਹ ਲੈਂਦੀ। ਡੇਰੇ 'ਚ ਵੱਡੀ ਉਮਰ ਦੇ ਅਫਸਰ ਵੀ ਆਉਂਦੇ, ਵੱਡੀਆਂ ਜਾਇਦਾਦਾਂ ਦੇ ਮਾਲਕ ਵੀ, ਜਿਹੜੇ ਤਾਕਤ ਦੀ ਦਵਾਈ ਲੈ ਕੇ ਜਾਂਦੇ। ਬੀਬਾ ਕੋਲ ਬੈਠੀ ਹੁੰਦੀ। ਫੜੇ ਕਾਂ ਵਾਂਗ ਆਏ ਬੰਦੇ ਆਲੇ ਦੁਆਲੇ ਝਾਕਣ ਲੱਗ ਪੈਂਦੇ। ਬਾਬੇ ਕੋਈ ਬਹਾਨਾ ਬਣਾ ਕੇ ਬੀਬਾ ਨੂੰ ਇੱਧਰ ਉੱਧਰ ਭੇਜਦੇ, ਕਈ ਵਾਰ ਸ਼ਹਿਰ ਦਵਾਈ ਲੈਣ ਜਾਂ ਕੋਈ ਹੋਰ ਚੀਜ਼ ਲੈਣ। ਕਦੇ-ਕਦੇ ਲਾਂਗਰੀ ਭਈਏ ਕੋਲ ਚਾਹ ਨੂੰ ਕਹਿਣ ਭੇਜ ਦਿੰਦੇ, ਜਿਸ ਦਾ ਮਤਲਬ ਹੁੰਦਾ ਉਹ 5-7 ਮਿੰਟ ਲਾ ਕੇ ਆਵੇ।
ਬੀਬਾ ਉਹਨਾਂ ਦੀ ਰਗ-ਰਗ ਤੋਂ ਜਾਣੂ ਸੀ। ਅਫ਼ਸਰ ਤੇ ਰੱਜੇ-ਪੁੱਜੇ ਬੰਦੇ ਖਾਸੇ ਪੈਸੇ ਦੇ ਕੇ ਜਾਂਦੇ। ਕਈ ਪੁਲਿਸ ਅਫ਼ਸਰ ਤਾਂ ਚੋਰਾਂ ਤੋਂ ਫੜੀਆਂ ਇੱਕ-ਇੱਕ, ਦੋ-ਦੋ ਸੋਨੇ ਦੀਆਂ ਛਾਪਾਂ ਵੀ ਦੇ ਜਾਂਦੇ। ਬਾਬੇ ਸੋਨਾ ਸ਼ੁੱਧ ਕਰਾ ਕੇ ਮਾਰਦੇ ਤੇ ਭਸਮ ਬਣਾ ਕੇ ਦਿੰਦੇ। ਖਾਣ-ਪੀਣ 'ਤੇ ਜਾਣ ਬੁੱਝ ਕੇ ਪਾਬੰਦੀਆਂ ਲਾ ਦਿੰਦੇ, ਜਿਹੜਾ ਖਾਂਦੇ-ਪੀਂਦੇ ਲੋਕ ਨਿਭਾ ਨਹੀਂ ਸੀ ਸਕਦੇ। ਸਖ਼ਤ ਪਾਬੰਦੀ ਇਸ ਲਈ ਲਾਉਂਦੇ ਤਾਂ ਕਿ ਦਵਾਈ ਜੇ ਪੂਰਾ ਕੰਮ ਨਾ ਕਰੇ ਤਾਂ ਉਲਾਂਭੇ ਨੂੰ ਥਾਂ ਨਾ ਰਹੇ। ਬਾਬਿਆਂ ਨੇ ਆਪਣਾ ਸੌਣ ਪੈਣ ਵਾਲਾ ਕਮਰਾ ਦਵਾਈਆਂ ਵਾਲੇ ਕਮਰੇ ਦੇ ਕੋਲ ਹੀ ਬਣਾ ਲਿਆ ਸੀ। ਨਾਲ ਇੱਕ ਰਸੋਈ ਤੇ ਇੱਕ ਫਲੱਸ਼ ਬਾਥਰੂਮ ਵੀ। ਅੱਗੇ ਛੋਟਾ ਜਿਹਾ ਬਰਾਂਡਾ ਸੀ। ਸੰਤ ਪਏ ਹੁੰਦੇ। ਬੀਬਾ ਦਵਾਈਆਂ ਵਾਲੇ ਕਮਰੇ 'ਚ ਅਖ਼ਬਾਰ ਪੜ੍ਹਦੀ ਜਾਂ ਕੋਈ ਵੈਦਗੀ ਦਾ ਪੁਰਾਣਾ ਗ੍ਰੰਥ। ਉਹ ਮੇਜ਼ ਦਾ ਹੇਠਲਾ ਦਰਾਜ਼ ਵੀ ਖੋਲ੍ਹ ਕੇ ਵੇਖਦੀ। ਜੇ ਉਹਦੇ ਬਣਾਏ ਹੋਏ ਤਬੀਤ ਮੁੱਕੇ ਹੁੰਦੇ, ਉਹ ਤਬੀਤ ਬਣਾਉਂਦੀ। ਤਬੀਤ ਬਣਾਉਣ ਵੇਲੇ ਉਹ ਚਿੱਟੇ ਦਸਤੇ ਦੇ ਕਾਗਜ਼ ਨੂੰ ਵਿਚਾਲਿਓਂ ਪਾੜ ਕੇ ਉੱਤੇ ਮੋਹਰਾਂ ਲਾ ਦਿੰਦੀ। ਕੈਂਚੀ ਨਾਲ ਇਕੱਲਾ-ਇਕੱਲਾ ਨਾ ਕਰਦੀ, ਸਗੋਂ ਪਿੱਠ ਵਾਲੇ ਪਾਸਿਓਂ ਕਾਗਜ਼ ਉੱਤੋਂ ਥੱਲੇ ਤੱਕ ਜੁੜਿਆ ਰੱਖਦੀ। ਮੋਹਰ ਪੁੱਠੇ ਅੱਖਰਾਂ ਦੀ ਬਣੀ ਹੋਈ ਸੀ। ਨੀਲੀ ਸਿਆਹੀ ਵਾਲੀ ਪੈਡ 'ਤੇ ਲਾ ਕੇ ਕਾਗਜ਼ 'ਤੇ ਲੱਗਣ ਵੇਲੇ ਅੱਖਰ ਪੜ੍ਹੇ ਜਾਂਦੇ, ਡੇਰਾ ਬਾਬਾ ਦਿਆਲ ਸਿੰਘ ਜੀ ਹੋਏ ਸਹਾਇ। ਔਰਤਾਂ ਆਈ ਜਾਂਦੀਆਂ ਤੇ ਘਰ ਦੀ ਪੁੱਗਤ ਅਨੁਸਾਰ ਪੈਸੇ ਦੇਈ ਜਾਂਦੀਆਂ। ਤਬੀਤ ਲੈਣ ਤੋਂ ਪਹਿਲਾਂ ਉਹ ਹੱਥ ਸੁੱਚੇ ਕਰਕੇ ਆਉਂਦੀਆਂ ਤੇ ਚੁੰਨੀ ਦੇ ਲੜ 'ਚ ਬੰਨ੍ਹ ਲੈਂਦੀਆਂ। ਫੇਰ ਪਿੰਡ ਦੇ ਸੁਨਿਆਰ ਤੋਂ ਚਾਂਦੀ ਦੇ ਤਬੀਤ ਚੁੰਮੜਾ ਲੈਂਦੀਆਂ। ਮੜ੍ਹੇ ਤਵੀਤ ਵਿੱਚ ਕਾਲੇ ਰੰਗ ਦਾ ਧਾਗਾ ਪਾ ਕੇ ਜਵਾਕ ਦੇ ਗਲ 'ਚ ਪਾਇਆ ਜਾਂਦਾ। ਕੋਈ ਜਵਾਕ ਬਿਮਾਰ ਰਹਿੰਦਾ, ਵੱਧ ਰੋਂਦਾ ਜਾਂ ਵਿਲਕਣੀ ਲੱਗੀ ਰਹਿੰਦੀ, ਰਾਤ ਨੂੰ ਚੀਕਾਂ ਮਾਰ-ਮਾਰ ਕੇ ਉੱਠਦਾ, ਉਸ ਦੇ ਗਲ 'ਚ ਤਬੀਤ ਪਾ ਦਿੱਤਾ ਜਾਂਦਾ। ਮੱਝਾਂ ਦੁੱਧ ਘੱਟ ਦਿੰਦੀਆਂ, ਡੰਗ ਮਾਰਦੀਆਂ, ਦੁੱਧੋਂ ਛੇਤੀ ਭੱਜ ਜਾਂਦੀਆਂ ਜਾਂ ਭੂਸਰੀਆਂ ਹੋਈਆਂ ਘਰ ਦੇ ਜੀਆਂ ਵੱਲ ਵੇਖਦੀਆਂ ਤਾਂ ਲੱਕੜ ਦੀ ਢੀਂਡੀ ਪਾ ਕੇ ਤਬੀਤ ਗਲ 'ਚ ਪਾਏ ਜਾਂਦੇ। ਡੇਰੇ 'ਚੋਂ ਤਬੀਤ ਪਿੰਡ ਦੇ ਗਰੀਬਾਂ ਦੇ ਵਿਹੜਿਆਂ 'ਚ ਵੱਧ ਜਾਂਦੇ, ਵੱਡੇ ਚੱਲਦੇ ਘਰਾਂ 'ਚ ਘੱਟ। ਬਾਬੇ ਦੱਸਦੇ ਕਿ ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਹੈ। ਸ਼ੂਗਰ ਵਧੀ ਘਟੀ ਦਾ ਅੰਦਾਜ਼ਾ ਉਹ ਆਪਣੀ ਸਰੀਰਕ ਹਾਲਤ ਤੋਂ ਲਾ ਲੈਂਦੇ। ਕਈ ਵਾਰ ਉਹ ਬੀਬਾ ਤੋਂ ਨਿਰਣੇ ਕਾਲਜੇ ਢਿੱਡ 'ਚ ਵੀ ਟੀਕਾ ਲਵਾਉਂਦੇ। ਬੀਬਾ ਬੁੱਲ੍ਹਾਂ 'ਤੇ ਆਉਂਦੀ ਆਉਂਦੀ ਹਾਸੀ ਮਸਾਂ ਰੋਕਦੀ। ਜਦੋਂ ਕੋਈ ਵਿਆਹ ਵਾਲਾ ਘਰ ਮਠਿਆਈ ਦਾ ਡੱਬਾ ਲੈ ਕੇ ਆਉਂਦਾ, ਬਾਬੇ ਮਿੱਠੀ ਪੱਤੀ ਵਾਲੀ ਚਾਹ ਬਣਵਾ ਕੇ ਨਾਲ ਮਠਿਆਈ ਖਾਂਦੇ। ਉਹ ਰੋਟੀ ਖਾ ਕੇ ਵੀ ਬੀਬਾ ਨੂੰ ਕਹਿੰਦੇ, ਭਈਏ ਨੂੰ ਅਕਲ ਪਤਾ ਨਹੀਂ ਕਦੋਂ ਆਊ। 20 ਵਾਰੀ ਕਿਹਾ ਨੂਣ ਮਿਰਚ ਘੱਟ ਪਾਇਆ ਕਰੇ, ਪਰ ਸਮਝਦਾ ਕਿਹੜਾ। ਬੀਬਾ ਐਂ ਕਰ, 5-7 ਟੁਕੜੇ ਬਰਫ਼ੀ ਦੇ ਲੈ ਕੇ ਘਿਓ 'ਚ ਪਾ ਕੇ ਗੋਈ ਬਣਾ ਕੇ ਲਿਆ।
ਉਹ ਛੋਟੀ ਕੌਲੀ 'ਚ ਗੋਈ ਬਣਾ ਕੇ ਲਿਆਉਂਦੀ। ਬਾਬੇ ਗਰਮ-ਗਰਮ ਖਾਣ ਲੱਗਦੇ। ਉਹ ਉਹਨਾਂ ਨੂੰ ਕਾਹਲੀ-ਕਾਹਲੀ ਖਾਂਦਿਆਂ ਵੇਖ ਕੇ ਬੁੱਲ੍ਹਾਂ 'ਤੇ ਆਉਂਦੀ ਹਾਸੀ ਮਸਾਂ ਰੋਕਦੀ। ਜੇ ਨਾ ਰੁਕਦੀ ਤਾਂ ਮੂੰਹ 'ਤੇ ਹੱਥ ਰੱਖ ਕੇ ਖੰਘਣ ਦਾ ਬਹਾਨਾ ਕਰਦੀ। ਮਨ 'ਚ ਸੋਚਦੀ ਕਿ ਅਜੇ ਤਾਂ ਬਾਬਿਆਂ ਨੂੰ ਸ਼ੂਗਰ ਹੈ, ਜੇ ਨਾ ਹੁੰਦੀ ਤਾਂ ਮੇਰੇ ਲਈ ਡੱਬਾ ਸੁੰਘਣ ਜੋਗਰਾ ਵੀ ਨਾ ਛੱਡਦੇ। ਉਹ ਪੈਣ ਲੱਗੇ ਦੁੱਧ ਵੀ ਪੀਂਦੇ, ਪਰ ਪੀਂਦੇ ਫਿੱਕਾ। ਬੀਬਾ ਲਈ ਆਮ ਬਿਮਾਰੀਆਂ ਦੀਆਂ ਦਵਾਈਆਂ ਓਪਰੀਆਂ ਨਹੀਂ ਸੀ ਰਹੀਆਂ। ਬਾਬੇ ਉਹਦੇ ਸਾਹਮਣੇ ਦਵਾਈਆਂ ਬਣਾਉਂਦੇ ਸਨ, ਪਰ ਸੋਨਾ ਇਕੱਲੇ ਮਾਰਦੇ। ਇਹ ਕੰਮ ਉਹ ਰਾਤ ਨੂੰ ਕਰਦੇ, ਕੋਲ ਭਈਆ ਲਾਂਗਰੀ ਹੁੰਦਾ। ਉਹ ਹੋਰ ਬਿਮਾਰੀਆਂ ਦੀਆਂ ਦਵਾਈਆਂ ਬਣਾਉਣ ਦੀਆਂ ਗੱਲਾਂ ਆਪਸ 'ਚ ਕਰਦੇ ਰਹਿੰਦੇ, ਪਰ ਸੋਨਾ ਕਿਵੇਂ ਮਾਰੀਦਾ ਜਾਂ ਕਿੱਦੇ ਮਾਰਨਾ ਹੈ, ਭਿਣਕ ਨਾ ਪੈਣ ਦਿੰਦੇ। ਭਸਮ ਬਣੀ ਦਾ ਹੀ ਪਤਾ ਲੱਗਦਾ। ਡੇਰੇ ਦੀ 5 ਕਿੱਲੇ ਨਿਆਈਂ ਵਾਲੀ ਜ਼ਮੀਨ ਸੀ। ਮੁਰੱਬਾਬੰਦੀ ਤੋਂ ਪਹਿਲਾਂ ਕਿੱਲਾ ਕਿਤੇ, ਅੱਧਾ ਕਿੱਲਾ ਕਿਤੇ, ਕਨਾਲ ਕਿਤੇ, 2 ਕਨਾਲਾਂ ਕਿਤੇ ਸੀ। ਇਹ ਜ਼ਮੀਨਾਂ ਸੁੱਖਾਂ ਸੁੱਖਣ ਵਾਲੇ ਲੋਕਾਂ ਨੇ ਸੁੱਖਾਂ ਪੂਰੀਆਂ ਹੋਈਆਂ ਮੰਨ ਕੇ ਡੇਰੇ ਜਾਂ ਆਪਣੇ ਘਰੇ ਪਾਠ ਕਰਵਾਉਣ ਪਿੱਛੋਂ ਅਰਦਾਸ ਕਰਵਾਈਆਂ ਸਨ। ਪਰ ਮੁਰੱਬਾਬੰਦੀ ਵੇਲੇ ਪਿੰਡ ਦਾ ਸਰਪੰਚ ਮੁਰੱਬਾਬੰਦੀ ਕਰਨ ਆਏ ਪਟਵਾਰੀਆਂ ਤੇ ਕਾਨੂੰਗੋਆਂ ਨੂੰ ਡੇਰੇ ਦਾ ਵਾਸਤਾ ਪਾ ਕੇ ਡੇਰੇ ਦੀ ਖਿੰਡੀ ਹੋਈ ਜ਼ਮੀਨ ਇੱਕ ਥਾਂ ਇਕੱਠੀ ਕਰਵਾ ਕੇ ਨਿਆਈਂ 'ਚ ਲੈ ਆਇਆ ਸੀ। ਮਿਣਤੀ ਪਿੱਛੋਂ ਵਧ ਕੇ ਆਈ ਜ਼ਮੀਨ ਵੀ ਡੇਰੇ ਦੀ ਜ਼ਮੀਨ 'ਚ ਆ ਰਲੀ ਸੀ। ਸਰਪੰਚ ਦੱਸਦਾ ਹੁੰਦਾ ਕਿ ਸਾਡੀ ਪੀੜ੍ਹੀ ਇੱਕ ਵਾਰ ਰੁਕ ਗਈ ਸੀ, ਫੇਰ ਬਾਬੇ ਦਾ ਦਾਦਾ ਵੱਡੇ ਸੰਤਾਂ ਦੇ ਬਚਨਾਂ ਨਾਲ ਹੋਇਆ ਸੀ। ਡੇਰੇ ਦੀ ਜ਼ਮੀਨ ਇੱਕ ਥਾਂ ਕਰਵਾ ਕੇ ਜਿਵੇਂ ਸਰਪੰਚ ਨੇ ਆਪਣੇ ਪੁਰਖਿਆਂ ਦੇ ਸਿਰ ਚੜ੍ਹਿਆ ਕਰਜ਼ਾ, ਡੇਰੇ ਦਾ ਕਰਜ਼ਾ ਲਾਹ ਦਿੱਤਾ ਸੀ। ਉਹ ਜਿੰਨਾ ਚਿਰ ਸਰਪੰਚ ਰਿਹਾ ਤਾਂ ਡੇਰੇ 'ਚ ਆਇਆ ਮੰਜੇ 'ਤੇ ਚੌੜਾ ਹੋ ਹੋ ਕੇ ਬਹਿੰਦਾ ਤੇ ਸੜਾਕੇ ਮਾਰ-ਮਾਰ ਕੇ ਡੇਰੇ ਦੀ ਚਾਹ ਪੀਂਦਾ। ਪਿਛਲੇ ਸਾਲ ਦੇ ਬਾਬੇ ਡੇਰੇ ਵਾਲੀ ਜ਼ਮੀਨ 'ਚ ਗਊਸ਼ਾਲਾ ਬਣਾਉਣ ਬਾਰੇ ਸੋਚਦੇ ਸੀ। ਸੋਚਦੇ ਸੀ ਕਿ ਬੀਬਾ ਹਿਸਾਬ ਕਿਤਾਬ ਕਰਨਾ ਜਾਣਦੀ ਹੈ। ਉਹ ਸੋਚਦੇ ਸੀ ਕਿ ਉਹ ਪਿੱਛੇ ਰਹਿਣਗੇ ਅਤੇ ਉਹਨੂੰ ਅੱਗੇ ਕਰਕੇ ਗਊਸ਼ਾਲਾ ਚੱਲਦੀ ਕਰ ਲੈਣਗੇ। ਉਹ ਕਈ ਦਿਨਾਂ ਦੇ ਸੋਚ ਰਹੇ ਸੀ ਕਿ ਪਿੰਡ ਦੇ ਲੋਕਾਂ ਤੇ ਸੰਤਾਂ ਮਹੰਤਾਂ ਦਾ ਇਕੱਠ ਕਰਕੇ ਗਊਸ਼ਾਲਾ ਬਣਾਉਣ ਦੀ ਗੱਲ ਤੋਰਨ, ਪਰ ਕੱਲ੍ਹ ਮਹੰਤ ਸੁਜਾਨ ਸਿੰਘ ਦੀ ਮੌਤ ਹੋ ਜਾਣ ਕਾਰਨ ਫਿਲਹਾਲ ਗਊਸ਼ਾਲਾ ਦੀ ਗੱਲ ਪਿੱਛੇ ਪੈ ਗਈ ਸੀ। ਭੇਖ ਦੀ ਰਵਾਇਤ ਅਨੁਸਾਰ ਹਰ ਮਹੰਤ ਦੀ ਮੌਤ ਪਿੱਛੋਂ ਭੋਗ 17ਵੇਂ ਦਿਨ ਪੈਂਦਾ ਸੀ। ਭੋਗ ਵਾਲੇ ਦਿਨ ਨੂੰ 17ਵਾਂ ਕਿਹਾ ਜਾਂਦਾ ਸੀ। ਉਹ ਸੋਚਣ ਲੱਗੇ ਕਿ ਭੋਗ ਪਿੱਛੋਂ ਮਹੀਨਾ 20 ਦਿਨ ਹੋਰ ਖੜ੍ਹਨਾ ਪਵੇਗਾ। ਅਗਲੇ ਦਿਨ ਬਾਬੇ ਕਹਿੰਦੇ, ਬੀਬਾ, ਆਪਾਂ ਫਿਰ ਅੱਜ ਡੇਰੇ ਜਾਣਾ। ਕਿਉਂ? ਸਸਕਾਰ ਤਾਂ ਕੱਲ੍ਹ ਹੋ ਗਿਆ। ਭੋਗ 'ਤੇ ਹੀ ਜਾ ਆਵਾਂਗੇ। ਕੱਲ੍ਹ ਆਉਣ ਵੇਲੇ ਜੈਪਾਲ ਨੇ ਕਿਹਾ ਸੀ, ਡੇਰੇ ਨਾਲ ਜੁੜੇ ਘਰਾਂ ਦੀਆਂ ਔਰਤਾਂ ਵੀ ਆਉਂਦੀਆਂ ਨੇ। ਡੇਰੇ ਵੱਲੋਂ ਸੁੱਖ ਦੁੱਖ ਕਰਨ ਵਾਲੀ ਕੋਈ ਔਰਤ ਵੀ ਚਾਹੀਦੀ ਹੈ, ਚਾਹ ਪਾਣੀ ਵੀ ਪੁੱਛਣਾ ਪੈਂਦਾ।
ਜਦੋਂ ਉਹ ਡੇਰੇ ਗਏ ਤਾਂ ਖਾਸੀ ਭੀੜ ਸੀ। ਵਿਹੜੇ 'ਚ ਵੱਡਾ ਸ਼ਾਮਿਆਨਾ ਲਾਇਆ ਹੋਇਆ ਸੀ। ਬੀਬਾ ਔਰਤਾਂ ਵਾਲੇ ਪਾਸੇ ਜਾ ਕੇ ਬੈਠ ਗਈ। ਸਭ ਨੇ ਹੱਥ ਜੋੜ-ਜੋੜ ਕੇ ਸਿਰ ਝੁਕਾਏ। ਸਾਰੀਆਂ ਉਹਦੇ ਵੱਲ ਗਹੁ ਨਾਲ ਵੇਖ ਰਹੀਆਂ ਸੀ। ਬੀਬਾ ਦਾ ਭਰਵਾਂ ਮੂੰਹ ਸੀ, ਭਰਵਾਂ ਹੀ ਸਰੀਰ, ਸਰੂ ਵਰਗਾ ਲੰਬਾ ਕੱਦ। ਜਾ ਕੇ ਬੈਠੀ ਤਾਂ ਉਹਨੇ ਪਾਣੀ ਪਿਲਾ ਰਹੇ ਸੇਵਾਦਾਰ ਤੋਂ ਪਾਣੀ ਵਾਲਾ ਗਿਲਾਸ ਨਾ ਫੜਿਆ। ਆਪਣੇ ਗੀਝੇ 'ਚੋਂ ਪਿੱਤਲ ਦਾ ਨਿੱਕਾ ਜਿਹਾ ਗਲਾਸ ਕੱਢਿਆ ਤੇ ਉਹਦੇ 'ਚ ਪਾਣੀ ਪਵਾਇਆ। ਫਿਰ ਸਾਰੀਆਂ ਔਰਤਾਂ 'ਤੇ ਸਰਸਰੀ ਨਿਗਾਹ ਮਾਰਦੀ ਹੋਈ ਨੇ ਸਹਿਜ ਭਾਅ ਨਾਲ ਪਾਣੀ ਪੀਤਾ ਤੇ ਫਿਰ ਉੱਠ ਕੇ ਲੰਗਰ 'ਚ ਗਈ ਤੇ ਆਪਣਾ ਗਲਾਸ ਧੋ ਕੇ ਗੀਝੇ 'ਚ ਪਾ ਲਿਆਈ। ਕੱਲ੍ਹ ਸਸਕਾਰ 'ਤੇ ਆਉਣ ਤੇ ਪਿੰਡ ਜਾਣ ਵੇਲੇ ਬਾਬੇ ਨੇ ਉਸ ਨੂੰ ਮਹੰਤ ਸੁਜਾਨ ਸਿੰਘ ਦੇ ਜੀਵਨ ਬਾਰੇ ਤਰਦੀਆਂ-ਤਰਦੀਆਂ ਗੱਲਾਂ ਦੱਸੀਆਂ ਸਨ। ਜੋ ਉਹ ਅਫ਼ਸੋਸ ਕਰਨ ਆਈਆਂ ਔਰਤਾਂ ਨੂੰ ਦੱਸ ਰਹੀ ਸੀ। ਔਰਤਾਂ ਰਿਸਕ-ਰਿਸਕ ਕੇ ਅੱਗੇ ਆ ਗਈਆਂ। ਉਹਦਾ ਸ਼ਬਦ-ਸ਼ਬਦ ਮਨ ਇਕਾਗਰ ਕਰਕੇ ਸੁਣਨ ਲੱਗੀਆਂ ਸਨ। ਬੀਬਾ ਦਾ ਪਾਠ ਕਰਨ ਦਾ ਲਹਿਜ਼ਾ ਬੜਾ ਵਧੀਆ ਸੀ। ਸ਼ਬਦ ਉਚਾਰਨ ਵੇਲੇ ਉਹ ਸ਼ਬਦ ਇੱਕ ਦੂਜੇ ਸ਼ਬਦ 'ਤੇ ਚੜ੍ਹਨ ਨਹੀਂ ਸੀ ਦਿੰਦੀ, ਨਾ ਹੀ ਪਿਛਲਾ ਅੱਖਰ ਦੱਬਣ ਦਿੰਦੀ। ਸ਼ਬਦ-ਸ਼ਬਦ ਉਹ ਮਿਠਾਸ ਭਰ ਕੇ ਕਹਿੰਦੀ। ਗੱਲ ਕਰਦੀ-ਕਰਦੀ ਉਹ ਨਿਗਾਹ ਘੁਮਾ ਕੇ ਸਾਰਿਆਂ ਦੇ ਚਿਹਰਿਆਂ ਨੂੰ ਵੇਖਦੀ। ਕੌਣ-ਕੌਣ ਧਿਆਨ ਨਾਲ ਸੁਣ ਰਹੀ ਹੈ, ਭਾਂਪ ਰਹੀ ਸੀ, ਕੌਣ-ਕੌਣ ਨਹੀਂ। ਉਹਦੀ ਇੱਛਾ ਸੀ ਕਿ ਜੇ ਉਹ ਬੋਲ ਰਹੀ ਹੈ, ਉਹਦਾ ਸ਼ਬਦ-ਸ਼ਬਦ ਸੁਣਿਆ ਜਾਵੇ। ਉਹ ਦੱਸ ਰਹੀ ਸੀ ਕਿ ਮਹੰਤ ਸੁਜਾਨ ਸਿੰਘ ਜੇਬ 'ਚ ਕਦੇ ਪੈਸਾ ਨਹੀਂ ਸੀ ਰੱਖਦੇ। ਪੈਸੇ ਨਾਲ ਉਹਨਾਂ ਦਾ ਮੋਹ ਹੀ ਨਹੀਂ ਸੀ। ਮਹੰਤ ਫ਼ਕੀਰ ਸਿੰਘ ਦੇ ਉਹ ਚੇਲੇ ਸਨ, ਚੇਲੇ ਵੀ ਬੜੇ ਪੱਕੇ। ਕੋਈ ਵੀ ਫ਼ਰਕ ਨਹੀਂ ਸੀ ਆਪਣੇ ਗੁਰੂ ਨਾਲੋਂ। ਮਰਦੇ ਦਮ ਤੱਕ ਉਹਨਾਂ ਦੇ ਪੈਰ 'ਚ ਪੈਰ ਧਰਿਆ, ਇੱਕ ਪੁਲਾਂਘ ਵੀ ਪਾਸੇ ਨਹੀਂ ਪੁੱਟੀ। ਆਓ ਵੇਖ ਲਓ, ਡੇਰੇ ਵਾਲਾ ਬਾਗ ਉਹਨਾਂ ਦਾ ਹੀ ਲਾਇਆ ਹੋਇਆ।